ਗੁਰੂ ਪਿਆਰਿਓ, ਇਹ ਵੀਡੀਓ ਖਾਸ ਕਰਕੇ ਉਹਨਾਂ ਪੰਜਾਬੀ ਭਰਾਵਾਂ ਲਈ ਹੈ ਜੋ ਪੰਜਾਬ ਦੇ ਰਹਿਣ ਵਾਲੇ ਨੇ, ਜਿਹੜੇ ਵਿਦੇਸ਼ਾਂ ਦੇ ਵਿੱਚ ਗਏ ਨੇ, ਭਾਵੇਂ ਉਹ America, Canada, England, Australia, New Zealand, ਕਿਤੇ ਵੀ ਦੇਸ਼ ਵਿੱਚ ਗਏ ਨੇ। ਤੇ ਗੁਰੂ ਪਿਆਰੇ, ਉਹਨਾਂ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਵਿਦੇਸ਼ਾਂ ਦੇ ਵਿੱਚ ਰਹੋ, ਉੱਥੋਂ ਦਾ ਆਨੰਦ ਮਾਣੋ, ਖਾਓ, ਪੀਓ, ਕਮਾਓ, ਪਰ ਇੱਧਰ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਜ਼ਮੀਨਾਂ ਜ਼ਰੂਰ ਖਰੀਦੋ। ਜ਼ਮੀਨਾਂ ਖਰੀਦਣੀਆਂ ਤੁਹਾਡੇ ਲਈ ਫਾਇਦੇਮੰਦ ਹੋਣਗੀਆਂ, ਕਿਉਂਕਿ ਹੁਣ ਬਾਹਰਲੇ ਦੇਸ਼ਾਂ ਵਿੱਚ ਆਵਾਜ਼ ਉੱਠੀ ਹੈ ਨਾ ਕਿ "Indian go back, Indian go back." Canada ਦੇ ਵਿੱਚ ਆਪਣਾ ਪੰਜਾਬੀ ਭਾਈਚਾਰਾ ਕਿੰਨਾ ਹੈ, ਪਰ ਇੰਗਲੈਂਡ ਦੇ ਵਿੱਚ ਪਿਛਲੇ ਦਿਨੀਂ 1 ਲੱਖ ਬੰਦੇ ਨੇ ਲੰਡਨ ਦੇ ਵਿੱਚ ਇਕੱਠਾ ਹੋ ਕੇ ਇਹ ਨਾਅਰੇ ਮਾਰੇ ਨੇ। ਉਸ ਤੋਂ ਬਾਅਦ ਅਮਰੀਕਾ ਦੇ ਵਿੱਚ ਵੀ ਹੋਇਆ, ਪੁਰਤਗਾਲ ਦੇ ਵਿੱਚ ਵੀ ਹੋਇਆ ਕਿ ਭਾਈ ਜਿਹੜੇ ਉੱਥੋਂ ਦੇ ਪ੍ਰਵਾਸੀ ਨੇ, ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਮੈਂ ਤਾਂ ਇਹੋ ਬੇਨਤੀ ਕਰਨਾ ਚਾਹੁੰਦਾ ਸਾਡੇ ਭੈਣਾਂ ਭਰਾਵਾਂ ਨੂੰ, ਜਿਹੜੇ ਬਾਹਰਲੇ ਦੇਸ਼ਾਂ ਵਿੱਚ ਗਏ ਹੋਏ ਨੇ, ਉਹ ਆਪਣੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਵੱਧ ਤੋਂ ਵੱਧ ਜ਼ਮੀਨਾਂ ਖਰੀਦੋ, ਜ਼ਮੀਨਾਂ ਦੇ ਮਾਲਕ ਬਣੋ। ਤੇ ਨਾਲ ਹੀ ਮੈਂ ਉਹਨਾਂ ਭੈਣਾਂ ਭਰਾਵਾਂ ਨੂੰ ਵੀ ਬੇਨਤੀ ਕਰਦਾ, ਜਿਹੜੇ ਆਪਣੀਆਂ ਇੱਥੋਂ ਜ਼ਮੀਨਾਂ ਵੇਚ ਕੇ 20-20, 50-50 ਲੱਖ ਲਾ ਕੇ ਫੋਰਨ ਕੰਟਰੀਆਂ ਵਿੱਚ, ਵਿਦੇਸ਼ਾਂ ਦੇ ਵਿੱਚ ਗਏ ਨੇ, ਉਹਨਾਂ ਨੂੰ ਵੀ ਬੇਨਤੀ ਹੈ ਭਾਈ, ਜਿਹੜੀਆਂ ਤੁਸੀਂ ਜ਼ਮੀਨਾਂ ਵੇਚ ਕੇ ਬਾਹਰਲੇ ਦੇਸ਼ ਗਏ ਹੋ, ਹੁਣ ਬਾਹਰਲੇ ਦੇਸ਼ ਤੋਂ ਕਮਾਈ ਕਰਕੇ ਉਹ ਜ਼ਮੀਨਾਂ ਤਾਂ ਖਰੀਦਣੀਆਂ ਖਰੀਦਣੀਆਂ ਨੇ, ਪਰ ਉਹਦੇ ਨਾਲ ਲੱਗਦੀਆਂ ਜ਼ਮੀਨਾਂ ਵੀ ਤੁਸੀਂ ਖਰੀਦ ਲਵੋ। ਇੰਨੇ ਅਮੀਰ ਹੋ ਜਾਵੋ ਕਿ ਕੱਲ੍ਹ ਨੂੰ ਕੋਈ ਬਾਹਰਲੇ ਦੇਸ਼ਾਂ ਵਿੱਚ ਤੁਹਾਡੇ ਖਿਲਾਫ ਆਵਾਜ਼ ਉੱਠਦੀ ਹੈ, ਜੇ ਤੁਸੀਂ ਉੱਥੇ ਨਹੀਂ ਮਾਲਕ ਬਣੇ, ਇੱਥੇ ਤੁਸੀਂ ਮਾਲਕ ਬਣ ਸਕਦੇ ਹੋ। ਜੇ ਬੇਨਤੀ ਚੰਗੀ ਲੱਗੀ ਹੋਵੇ ਤਾਂ ਜ਼ਰੂਰ ਸ਼ੇਅਰ ਕਰਿਓ, ਵੱਧ ਤੋਂ ਵੱਧ ਭੈਣਾਂ ਭਰਾਵਾਂ ਤੱਕ ਪਹੁੰਚਾਇਓ। ਆਪ ਜੀ ਦਾ ਆਜਿਜ਼ ਗੁਰਪ੍ਰੀਤ ਸਿੰਘ ਸ਼ਿਮਲਾਪੁਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।